ਉੱਧਰ ਬਹਿ ਜਾਣਾ ਸੀ, ਇੱਧਰ ਬਹਿਣ ਨੂੰ ਹੈਗਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਸਿਵਲ ਹਸਪੀਟਲ ਦੇ ਅੰਦਰ ਅੱਜ ਮੌਜੂਦ ਹਾਂ, ਜਿੱਥੇ ਆ ਤੁਸੀਂ ਗੱਡੀ ਦੇਖ ਸਕਦੇ ਆ, ਇਹ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਪੁਰ ਹੀਰਾ ਹੁਸ਼ਿਆਰਪੁਰ ਤੋਂ ਜਿਹੜਾ ਡੇਲੀ ਜਿਹੜਾ ਮਰੀਜ਼ਾਂ ਵਾਸਤੇ ਇੱਥੇ ਲੰਗਰ ਆਂਦਾ, ਜਿਹੜੇ ਮਰੀਜ਼ਾਂ ਦੇ ਨਾਲ ਉਹਨਾਂ ਦੇ ਪਰਿਵਾਰ ਮੈਂਬਰ ਆਏ ਹੁੰਦੇ ਨੇ ਤੇ ਉਹਨਾਂ ਵਾਸਤੇ ਲੰਗਰ ਦੀ ਸੇਵਾ ਡੇਲੀ ਜਿਹੜੀ ਆ, ਅਹ, ਕਹਿ ਸਕਦੇ ਆ ਕਿ ਹੁਸ਼ਿਆਰਪੁਰ ਤੋਂ ਲੰਗਰ ਆਂਦਾ। ਤੇ ਇਸ ਵਿੱਚ ਜਿਹੜੇ ਮੌਜੂਦ ਨੇ ਵੀਰ ਜਿਹੜੇ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹ ਲੰਗਰ ਕਿੱਥੋਂ ਆ ਰਿਹਾ ਤੇ ਇਹਦੀ ਸੰਗਤ ਦੀ ਸੇਵਾ ਕਿਵੇਂ ਚੱਲ ਰਹੀ ਆ। ਆਓ ਗੱਲਬਾਤ ਕਰਦੇ ਹਾਂ ਉਹਨਾਂ ਵੀਰਾਂ ਦੇ ਨਾਲ। ਗੁਰਦੁਆਰਾ ਸਾਹਿਬ ਨੂੰ ਚਾਹੀਦਾ।
ਸਾਨੂੰ ਗੁਰਦੁਆਰਾ ਸਾਹਿਬ ਆਉਣਾ ਚਾਹੀਦਾ ਸੀ।
ਹੂੰ ਹੂੰ
ਹੁਣ ਇਹ ਕਿੱਥੋਂ ਚੰਡੀਗੜ੍ਹ ਤੋਂ ਆਣ ਕੇ ਪੁਰ ਹੀਰਾਂ ਤੋਂ ਆਣ ਕੇ ਕਰਨ ਦਾ।
ਹਾਂਜੀ।
ਇਹ ਤੇ ਸਗੋਂ ਇੱਥੋਂ ਵਾਲਿਆਂ ਨੂੰ ਚਾਹੀਦਾ ਸੀ।
ਹਾਂਜੀ।
ਇਹ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ।
ਕੋਈ ਮਰੀਜ਼ ਦਾਖਲ ਲੈ ਕੇ ਜਾਂਦੇ?
ਨਹੀਂ ਜੀ, ਉਸ ਤਰ੍ਹਾਂ ਹੀ।
ਹੂੰ।
ਮੈਂ ਆਪਣਾ ਵਿਖਾਉਣ ਹੀ ਅੱਖ ਵਿਖਾਉਣ ਆਇਆ।
ਅੱਖ ਵਿਖਾਉਣ ਆਏ ਸੀ।
ਹਾਂਜੀ ਹਾਂਜੀ।
ਤੇ ਮਤਲਬ ਗੁਰੂ ਘਰ ਦਾ ਲੰਗਰ ਕਿਵੇਂ ਦਾ ਲੱਗਾ?
ਬਹੁਤ ਬਹੁਤ ਵਧੀਆ, ਬਹੁਤ ਸਵਾਦੀ।
ਹਾਂ।
ਘਰ ਵਰਗਾ।
ਘਰ ਵਰਗਾ।
ਆਹ, ਘਰ ਨਾਲੋਂ ਸਵਾਦੀ।
ਵੈਸੇ ਗੁਰੂ ਦੀ ਕਿਰਪਾ ਹੁੰਦੀ ਹੈ ਤੇ ਲੰਗਰ ਦੇ ਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਮੈਨੂੰ ਤੇ ਬੜਾ ਵਧੀਆ ਲੱਗਾ। ਮੈਨੂੰ ਤੇ ਉੱਥੇ ਬਾਹਰ ਚੱਲਿਆ ਖਾਣ, ਉਹ ਕਹਿੰਦੇ ਲੰਗਰ ਤੇ ਇੱਥੇ ਹੈਗਾ ਵਾ।
ਹੂੰ।
ਤੇ ਤੁਸੀਂ ਬਾਹਰ ਕਿੱਥੇ ਜਾਣਾ ਖਾਣ? ਤੇ ਮੈਂ ਕਿਹਾ ਚਲੋ ਇੱਥੇ ਛਕਦੇ ਆ।
ਮਿਸਾਲ ਹੈ ਨਾ ਫਿਰ ਪੰਜਾਬੀਆਂ ਦੀ ਜੀ, ਜਿੱਥੇ ਜਾਂਦੇ ਨੇ ਲਹਿਰਾਂ ਬਹਿਰਾਂ ਕਰ ਦਿੰਦੇ ਨੇ।
ਹਾਂਜੀ ਹਾਂਜੀ। ਲਾਰਾਂ ਬਾਰਾਂ ਕਿ ਲਾਰਾਂ ਬਾਰਾਂ।
ਹਾਂਜੀ।
ਬਹੁਤ ਵਧੀਆ ਪ੍ਰੋਗਰਾਮ ਸੀ।
ਮਤਲਬ ਇਹੋ ਜਿਹੇ ਉਪਰਾਲੇ ਆਪਾਂ ਜੇ ਪੰਜਾਬ ਤੋਂ ਬਾਹਰ ਨਿਕਲ ਕੇ ਵੇਖਨੇ ਕਿਤੇ ਮਿਲਦੇ ਆ ਜੀ?
ਹਾਂਜੀ, ਕਿਤੇ ਨਹੀਂ ਮਿਲਦਾ।
ਨਹੀਂ ਨਾ ਮਿਲਦਾ।
ਨਾ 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 ਨਾ।
ਇੱਕ ਪੰਜਾਬੀ ਨੇ ਤੇ ਦੇਖੋ ਵੱਡੀ ਸ਼ਲਾਘਾਯੋਗ ਕੰਮ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਕੱਲ।
ਤੇ ਇੱਕ ਸੌ ਵੀਰਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਇੱਕ ਸੌ ਪੈਂਤੀ ਕਿਲੋਮੀਟਰ ਤੋਂ ਆਉਂਦੇ ਤੇ ਸਵਖਤੇ ਪੰਜ ਕਿਲੋ ਪੰਜ ਵਜੇ ਉੱਠਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹਨੂੰ ਫਿਰ ਪਰ
ਮੈਂ ਮੈਂ ਤਾਂ ਦੱਸਿਆ ਵੀ ਏਡੀ ਦੂਰੋਂ ਆਉਂਦੇ ਆ ਤੇ ਸਾਡੇ ਸਗੋਂ ਇੱਥੇ ਗੁਰੂ ਅਰਜਨ ਦੇਵ ਸਾਹਿਬ ਵਾਲਿਆਂ ਨੂੰ ਚਾਹੀਦਾ ਸੀ, ਸੇਵਾਦਾਰਾਂ ਨੂੰ, ਕਮੇਟੀ ਵਾਲਿਆਂ ਨੂੰ ਚਾਹੀਦਾ ਵੀ ਇੱਥੇ ਲੰਗਰ ਦਾ ਪ੍ਰਬੰਧ ਕਰਨ।
ਹੂੰ ਕਰਨਾ ਚਾਹੀਦਾ, ਕਿਉਂਕਿ ਇਹਨਾਂ ਵੀਰਾਂ ਨੇ ਹੁਣ ਸ਼ਾਮ ਨੂੰ ਚੱਲ ਜਾਣਾ, ਸ਼ਾਮ ਦਾ ਉਹਨਾਂ ਨੂੰ ਕਰਨਾ ਚਾਹੀਦਾ।
ਸ਼ਾਮ ਦਾ ਚਲੋ ਉਹ ਕਰ ਦੇਣ, ਚਲੋ ਇਹ ਵੀ ਗੱਲ ਠੀਕ ਆ।
ਹੂੰ। ਹੂੰ।
ਜਿਸ ਤਰ੍ਹਾਂ ਹੁਣ ਇਹ ਕਰਦੇ ਤੇ ਉਹ- ਉਹਨਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਵੀ ਕਰੀਏ ਵੀ ਲਾਗੇ।
ਹੂੰ।
ਤੇ ਜਿਸ ਤਰ੍ਹਾਂ ਅੰਮ੍ਰਿਤਸਰ ਆ, ਗੁਰੂ ਰਾਮਦਾਸ ਦਾ ਲੰਗਰ ਉੱਥੇ ਵੀ ਚੱਲਦਾ ਹੀ ਆ।
ਹੂੰ। ਚੱਲਦਾ।
ਇੱਥੇ ਇਹਨਾਂ ਨੂੰ ਚਾਹੀਦਾ ਗੁਰੂ ਅਰਜਨ ਦੇਵ ਪਾਤਸ਼ਾਹ ਵਾਲਿਆਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਵੀ ਇਹ ਵੀ ਕਰਨ ਇੱਥੇ।
ਹੂੰ। ਠੀਕ ਹੈ।
ਹਾਂਜੀ।
ਮਾਤਾ ਜੀ ਕਿੱਥੋਂ ਆਏ ਜੀ?
ਅਸੀਂ ਬੰਡਾਲੇ ਤੋਂ।
ਬੰਡਾਲੇ ਤੋਂ। ਇਹ ਜਿਹੜੇ ਵੀਰਾਂ ਨੇ ਲੰਗਰ ਲਾਇਆ, ਕਿਵੇਂ ਤੁਹਾਨੂੰ?
ਨਹੀਂ, ਮੈਂ ਆਪਣੇ ਅੱਖ ਦੀ ਆਪਰੇਸ਼ਨ।
ਅੱਖਾਂ ਦਾ ਆਪਰੇਸ਼ਨ ਕਰਾਉਣ ਆਏ ਸੀ ਉਹ ਤੇ ਪ੍ਰਸ਼ਾਦਾ ਫਿਰ ਲੱਗਾ ਵੀ? ਬਹੁਤ ਸਵਾਦ ਆ।
ਮਹਾਰਾਜ ਤੰਦਰੁਸਤੀ ਬਖਸ਼ੇ।
ਹੂੰ ਕਿਵੇਂ ਲ- ਕਿਵੇਂ ਇਸ ਉਪਰਾਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਅਸੀਂ ਬਹੁਤ ਖੁਸ਼ ਹਾਂ।
ਖੁਸ਼ ਹਾਂ।
ਗਰੀਬ ਲੋਕ ਖਾਣ ਦੇ, ਚੰਗੇ ਵੀ ਖਾਣ ਦੇ, ਮਾੜੇ ਵੀ ਖਾਣ।
ਹੂੰ ਮਤਲਬ ਗੁਰੂ ਕੇ ਲੰਗਰ ਚੱਲੀ ਜਾ ਰਹੇ।
ਹੈ ਨਾ। ਚਲੀ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਇਹ ਭੈਣ ਜੀ, ਪ੍ਰਸ਼ਾਦਾ ਛਕਣ ਆਏ ਸੀਗੇ?
ਅ, ਹਾਂਜੀ ਵਾਹਿਗੁਰੂ, ਸੁਬਾਹ ਦੀ ਆਈ ਸੀਗੀ ਇੱਥੇ ਮੈਡੀਸਨ ਲੈਣ ਵਾਸਤੇ, ਤਾਂ ਮੈਂ ਕਿਹਾ ਚਲੋ ਲੰਗਰ ਪ੍ਰਸ਼ਾਦਾ ਛਕ ਲਈਏ, ਭੁੱਖ ਲੱਗ ਗਈ ਸੀਗੀ ਜੀ।
ਹੂੰ। ਤੇ ਕਿੰਨੀ ਸੰਗਤ ਦੇਖੋ ਇੱਥੇ ਲੰਗਰ ਛਕ ਰਹੀ ਹੈ, ਕਿਵੇਂ ਦੇਖਦੇ ਹੋ ਵੀਰਾਂ ਦਾ ਜਿਹੜਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ?
ਵਾਹਿਗੁਰੂ। ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੀਹਾਂ ਰੁਪਈਆਂ ਦਾ ਵਿਆਜ ਹੈ ਜੀ, ਜਿਹੜਾ ਸੰਗਤਾਂ ਇਹ ਮੋੜ ਰਹੀਆਂ ਨੇ। ਦੇਖੋ ਜੀ, ਹੁਸ਼ਿਆਰਪੁਰ ਤੋਂ ਇੱਕ ਸੌ ਤੇ ਕੁਛ ਪੈਂਤੀ ਚਾਲੀ ਕਿਲੋਮੀਟਰ ਤੋਂ ਜਿਹੜੇ ਲੰਗਰ ਲੈ ਕੇ ਆਉਂਦੇ ਨੇ ਸੇਵਾ। ਬਹੁਤ ਸਾਰੇ ਮਰੀਜ਼ ਇੱਥੇ ਜਿਹੜੇ ਮਤਲਬ ਕਿ ਦੂਰਾਂ ਦਰਾਡਿਆਂ ਤੋਂ ਆਉਂਦੇ ਨੇ, ਮਰੀਜ਼ਾਂ ਦੇ ਨਾਲ ਜਿਹੜੇ ਭੈਣ ਭਰਾ ਨੇ, ਕੁਛ ਤੇ ਚਲੋ ਛਕ ਲੈਂਦੇ ਨੇ ਬਾਹਰੋਂ, ਕੁਛ ਇਹੋ ਜਿਹੇ ਦਾ ਮਤਲਬ ਕਿ ਹੈਗੇ ਨੇ ਪੇਸ਼ੈਂਟ ਜਿਹੜੇ ਵੀ ਨਹੀਂ ਲੰਗਰ ਇੱਥੋਂ ਮਤਲਬ ਕਿ ਬਾਹਰੋਂ ਆਪਣੇ ਪੈਸਿਆਂ ਪੱਲਿਓਂ ਛਕ ਸਕਦੇ, ਤੇ ਉਹਨਾਂ ਵਾਸਤੇ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਹੁਸ਼ਿਆਰਪੁਰ ਤੋਂ ਸਾਡੇ ਅ, ਦਾਨੀ ਵੀਰ ਜਿਹੜੇ ਲੈ ਕੇ ਆ ਰਹੇ ਨੇ ਲੰਗਰ, ਤੇ ਇੱਥੇ ਜਿਹੜੇ ਮਰੀਜ਼ ਆ ਉਹ ਛਕ ਰਹੇ ਨੇ ਲੰਗਰ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੇ ਸਾਡੀ ਇਹ ਵੀ ਅਪੀਲ ਹੈਗੀ ਕਿ ਇੱਥੇ ਜਿੰਨੇ ਵੀ ਮਤਲਬ ਕਿ ਹੈਗੇ ਨੇ ਅਮੀਰਜ਼ਾਦੇ ਜਾਂ ਕੁਛ ਵੀ ਲਗਾ ਲਓ, ਦਾਨੀ ਸੱਜਣ ਜਾਂ ਜਿਹੜੇ ਆਪਣਾ ਦਸਵੰਧ ਕਿਤੇ ਹੋਰ ਥਾਂ ਦਿੰਦੇ ਨੇ, ਜੇ ਇਹੋ ਜਿਹਾ ਵੀਰਾਂ ਨੂੰ ਦਸਵੰਧ ਆਪਣਾ ਦਿਆ ਕਰੋ ਤਾਂ ਕਿ ਜਿਹੜਾ ਲੰਗਰ ਆ ਲੋੜਵੰਦਾਂ ਤੱਕ ਪਹੁੰਚ ਸਕੇ। ਆਪਣਾ ਦਸਵੰਧ ਜਿਹੜਾ ਉਹ ਵਧੀਆ ਲੇਖੇ ਲਾਇਆ ਕਰੋ ਤੁਸੀਂ। ਦੇਖੋ, ਹੁਸ਼ਿਆਰਪੁਰ ਤੋਂ ਇੱਕ ਸੌ ਚਾਲੀ ਕਿਲੋਮੀਟਰ ਤੋਂ ਸੰਗਤਾਂ ਚੱਲ ਕੇ ਇੱਥੇ ਲੰਗਰ ਲੈ ਕੇ ਆ ਰਹੀਆਂ ਨੇ ਤਰਨ ਤਾਰਨ ਦੇ ਸਿਵਲ ਹਸਪੀਟਲ ਦੇ ਵਿੱਚ। ਬਹੁਤ ਵੱਡਾ ਉਪਰਾਲਾ ਹੈ ਸੰਗ ਸੰਗਤਾਂ ਦਾ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਹੀ ਰੱਖੇ।
ਮਹਾਰਾਜ ਨੇ ਕਹਿੰਦੇ ਹੁੰਦੇ ਵੀ ਆਪ ਹੀ ਸ਼ੁਰੂ ਕਰਾਈ ਆ ਸੇਵਾ, ਇਹਦਾ ਸਾਰਾ ਰੀਜਨ ਉਹਨੂੰ ਪਤਾ ਹੁੰਦਾ ਨਾ ਜੀ। ਇਹ ਦੋ ਹਜ਼ਾਰ ਉੱਨੀ ਦੇ ਵਿੱਚ ਸੇਵਾ ਸ਼ੁਰੂ ਹੋਈ ਸੀਗੀ ਤੇ ਇਹ ਜਿਹੜੀ ਸੇਵਾ ਅਸੀਂ ਵੈਸੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਹਸਪੀਟਲ ਆ ਉੱਥੋਂ ਸ਼ੁਰੂ ਕੀਤੀ ਸੀਗੀ। ਉੱਥੇ ਜ਼ਿਆਦਾਤਰ ਲੋਕ ਨਾ ਲੋੜਵੰਦ ਲੋੜ ਆਉਂਦੇ ਲੋਕ ਆਉਂਦੇ ਨੇ, ਜਿਨ੍ਹਾਂ ਕੋਲੇ ਜਾਂ ਪੈਸੇ ਨਹੀਂ ਜਾਂ ਕਿ- ਕਿੱਦਾਂ ਵੀ ਮ- ਲੈ ਲਓ ਤੁਸੀਂ ਮੌਕਾ ਹੈ ਨਾ ਜੀ, ਉਹਨੂੰ ਲੈ ਕੇ ਇਹ ਸੇਵਾ ਸ਼ੁਰੂ ਹੋਈ ਸੀ ਸਾਰੀ। ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ। ਤੇ ਕਰੋਨਾ ਦੇ ਵਿੱਚ ਗੁਰੂ ਮਹਾਰਾਜ ਕਹਿੰਦੇ ਹੁੰਦੇ ਜਦੋਂ ਆਪਣੀ ਜਗ੍ਹਾ ਨੂੰ ਪ੍ਰਗਟ ਕਰਦੇ ਆ, ਇਹ ਜਗ੍ਹਾ ਉਦੋਂ ਉਹਨਾਂ ਨੇ ਪ੍ਰਗਟ ਕੀਤੀ ਆ। ਇੱਥੋਂ ਦੋ ਲੱਖ ਬੰਦੇ ਦਾ ਦਿਹਾੜੀ ਦਾ ਖਾਣਾ ਦਿੱਤਾ ਸੀਗਾ ਪੂਰੇ ਪੰਜਾਬ ਨੂੰ, ਪੂਰਾ ਹੁਸ਼ਿਆਰਪੁਰ ਜਿੱਥੋਂ ਤੱਕ ਵੀ ਸਾਡੀਆਂ ਗੱਡੀਆਂ ਉੱਧਰ ਜਾਂਦੀਆਂ, ਪੂਰੇ ਪੰਜਾਬ 'ਚ ਗੱਡੀਆਂ ਜਾਂਦੀਆਂ ਜੀ। ਕਿ ਸਾਨੂੰ ਹਰ ਸਾਰੇ ਸਾਡੇ ਜਿਹੜੇ ਡੀਸੀ ਸੀ ਉਹਨਾਂ ਦੇ ਨਾਲ ਸਾਡਾ ਸੰਪਰਕ ਸੀਗਾ ਤੇ ਉਦੋਂ ਫਿਰ ਇਹ ਸਾਰੇ ਪੰਜਾਬ ਦੇ ਵਿੱਚ ਦੋ ਲੱਖ ਬੰਦੇ ਦਾ ਲੰਗਰ ਅਸੀਂ ਪਹੁੰਚਾਇਆ ਸੀਗਾ ਦਿਹਾੜੀ ਦਾ। ਦਿਨ ਪਰ ਰਾਤ ਸੇਵਾ ਸਾਡੀ ਚੱਲਦੀ ਸੀਗੀ। ਸਾਡੀਆਂ ਦੋ ਰਸੋਈਆਂ ਨੇ ਜੀ, ਇੱਕ ਮਾਲਵੇ ਦੇ ਤੇ ਇੱਕ ਮ- ਅਹ ਹੁਸ਼ਿਆਰ ਦੁਆਬੇ ਦੇ ਵਿੱਚ ਹੁਸ਼ਿਆਰਪੁਰ ਆ ਜੀ। ਇੱਥੋਂ ਅਸੀਂ ਮਾਝਾ ਦੁਆਬਾ ਪੂਰਾ ਕਵਰ ਕੀਤਾ। ਇਹਦੇ ਵਿੱਚੋਂ ਅਸੀਂ ਫਤਿਹਗੜ੍ਹ ਸਾਹਿਬ ਤੱਕ, ਰਾਜਪੁਰੇ ਤੱਕ, ਲੁਧਿਆਣਾ ਹੋ ਗਿਆ, ਖੰਨਾ ਹੋ ਗਿਆ, ਇੱਧਰ ਤੱਕ ਤੇ ਇੱਧਰ ਪੀਜੀਆਈ ਤੱਕ। ਤੁਹਾਨੂੰ ਜੇ ਮੈਂ ਕੱਲਾ ਕੱਲਾ ਵੀ ਨਾਂ ਦੱਸ ਸਕਦਾ, ਗੜ੍ਹ ਸ਼ੰਕਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੋਪੜ ਹੋ ਗਿਆ, ਪੀਜੀਆਈ ਹੋ ਗਿਆ, ਇਧਰੋਂ ਲਾ ਲਓ ਤੁਸੀਂ ਫਗਵਾੜਾ ਹੋ ਗਿਆ, ਫਿਲੌਰ ਹੋ ਗਿਆ। ਲੁਧਿਆਣੇ 'ਚ ਇਕੱਲੇ ਚਾਰ ਗੱਡੀਆਂ ਚੱਲਦੀਆਂ, ਇੱਕ ਮੋਬਾਈਲ ਗੱਡੀ ਸ਼ਹਿਰ 'ਚ ਚੱਲਦੀ ਹੈ, ਡੀਐਮਸੀ ਵੱਖਰੀ ਹੋ ਗਈ, ਸਿਵਲ ਵੱਖਰੀ ਹੋ ਗਈ, ਬੱਸ ਸਟੈਂਡ ਤੇ ਵੱਖਰੀ ਹੋ ਗਈ, ਖੰਨਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਰਾਜਪੁਰਾ ਹੋ ਗਿਆ, ਜਲੰਧਰ ਹੋ ਗਿਆ, ਨਕੋਦਰ ਹੋ ਗਿਆ। ਇਧਰੋਂ ਚਲੋ ਹੁਸ਼ਿਆਰਪੁਰ ਦੇ ਵਿੱਚ ਤਿੰਨ ਗੱਡੀਆਂ ਚੱਲਦੀਆਂ, ਇੱਕ ਸ਼ਹਿਰ 'ਚ ਚੱਲਦੀ ਹੈ, ਇੱਕ ਸਕੂਲ 'ਚ ਜਾਂਦੀ ਹੈ, ਇੱਕ ਸਿਵਲ 'ਚ ਚੱਲਦੀ ਹੈ। ਦਸੂਹਾ ਹੋ ਗਿਆ, ਮੁਕੇਰੀਆਂ ਹੋ ਗਿਆ, ਗੜ੍ਹਦੀਵਾਲ ਹੋ ਗਿਆ, ਹਾਂ ਗੁਰਦਾਸਪੁਰ ਹੋ ਗਿਆ, ਬਟਾਲਾ ਹੋ ਗਿਆ, ਬਾਬਾ ਬਕਾਲਾ ਸਾਹਿਬ ਹੋ ਗਿਆ। ਦਰਬਾਰ ਸਾਹਿਬ ਦੇ ਵਿੱਚ ਤਿੰਨ ਗੱਡੀਆਂ ਚੱਲਦੀਆਂ ਜੀ, ਇੱਕ ਗੁਰੂ ਨਾਨਕ ਹਸਪੀਟਲ ਜਾਂਦੀ, ਇੱਕ ਸਿਵਲ ਜਾਂਦੀ, ਇੱਕ ਸ਼ਹਿਰ 'ਚ ਘੁੰਮਦੀ ਗੱਡੀ, ਤਰਨ ਤਾਰਨ ਸਾਹਿਬ ਹੋ ਗਿਆ ਜੀ। ਤੇ ਸਾਰੇ ਪਾਸੇ ਨੂੰ ਜਿੱਥੇ ਵੀ ਇੱਕ ਸਕੂਲ ਵੀ ਕਰਦੇ ਅਸੀਂ ਅੱਜੋਵਾਲ ਦੋ ਤਿੰਨ ਸਕੂਲ ਵੀ ਤੁਹਾਨੂੰ ਉਹ ਵੀ ਦਿਖਾਵਾਂਗੇ, ਉਹ ਕਰਦੇ ਆ। ਤੇ ਬਾਕੀ ਜਿਹੜੀ ਸਾਡੀ ਮਾਲਵੇ 'ਚ ਜਿਹੜੀ ਰਸੋਈ ਆ, ਮੁਕਤਸਰ ਸਾਹਿਬ ਆ, ਆਪਣਾ ਫਾਜ਼ਿਲਕਾ ਹੋ ਗਿਆ, ਅਬੋਹਰ, ਮਲੋਟ, ਮੁਕਤਸਰ, ਫਰੀਦਕੋਟ, ਮੋਗਾ, ਮਾਨਸਾ, ਸੰਗਰੂਰ, ਬਰਨਾਲਾ, ਹਰ ਇੱਕ ਜਗ੍ਹਾ ਤੇ, ਮਤਲਬ ਬਠਿੰਡਾ। ਵੈਸੇ ਜੇ ਸਾਰਾ ਹਿਸਾਬ ਲਾ ਪਹਿਲਾਂ ਤਾਂ ਸਾਡੇ ਲਈ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਦੇ ਨਾਂ ਤੇ ਰਸੋਈ ਆ, ਉਹਨਾਂ ਉਹੀ ਚਲਾ ਰਹੇ ਨੇ। ਬਾਕੀ ਕਹਿੰਦੇ ਫਿਰ ਸਾਨੂੰ ਜੋ ਪੁੱਛੇ ਦੱਸਣਾ, ਪਰ ਜਿਹੜੇ ਭਾਈ ਸਾਹਿਬ ਨੇ ਸ਼ੁਰੂਆਤ ਕੀਤੀ ਸੀ ਆਪਣੀ ਜ਼ਮੀਨ ਦੇ ਵਿੱਚ, ਉਹ ਸਾਨੂੰ ਨਾਂ ਲੈਣ ਤੋਂ ਬਿਲਕੁਲ ਗੁਰੇਜ਼ ਆ, ਮਨਾ ਕਰਦੇ ਨੇ, ਝਿੜਕਾਂ ਪੈਂਦੀਆਂ। ਬਾਕੀ ਇਸ ਟਾਈਮ ਰਲ ਮਿਲ ਕੇ ਐਨ ਆਰ I Veer India ਤੋਂ ਸਾਰੇ ਆਸੇ ਪਾਸੇ ਤੋਂ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਰਸੋਈ ਚੱਲ ਰਹੀ ਹੈ ਜੀ। ਲਗਭਗ ਸੱਤਰ ਅੱਸੀ ਲੱਖ ਦਾ ਮਹੀਨੇ ਦਾ ਖਰਚਾ ਹੈਗਾ ਜੀ ਦੋਵਾਂ ਰਸੋਈ। ਲਗਭਗ ਚਾਲੀ ਗੱਡੀਆਂ ਸਾਡੀਆਂ ਚੱਲਦੀਆਂ, ਚਾਲੀ ਗੱਡੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਸਟੇਸ਼ਨ ਇੱਕ ਗੱਡੀ ਕਰ ਰਹੀ ਹੈ ਜੀ। ਮੁਕਤਸਰ ਵਾਲੀਆਂ ਪਾ ਕੇ ਤੇ ਸਾਰੀਆਂ ਚਾਲੀ ਗੱਡੀਆਂ ਚੱਲਦੀਆਂ ਪੂਰੇ ਪੰਜਾਬ 'ਚ। ਇਹਨਾਂ ਦੇ ਸਟਾਫ ਵੀ ਸਾਰਾ ਪੇਡ ਆ, ਸੇਵਾਦਾਰ ਹਰ ਇੱਕ ਬੰਦਾ ਪੇਡ ਆ, ਜਿਹੜਾ ਵੀ ਉਹਨਾਂ ਨੂੰ ਤਨਖਾਹ ਵੀ ਦਿੱਤੀ ਜਾਂਦੀ ਆ, ਉਹਨਾਂ ਨੂੰ ਹੋਰ ਸਹੂਲਤਾਂ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਵੀ ਕਰਾਈ ਜਾਂਦੀ ਆ ਜੀ। ਦੋ ਵਜੇ ਰਾਤ ਨੂੰ ਸੇਵਾ ਸ਼ੁਰੂ ਹੋ ਜਾਂਦੀ ਹੈ ਜੀ। ਸਵੇਰੇ ਸਾਡੀਆਂ ਜਿਹੜੀਆਂ ਚਾਹ ਵਾਲੀਆਂ ਗੱਡੀਆਂ, ਚਾਹ ਦੇ ਨਾਲ ਬਿਸਕੁਟ ਵਗੈਰਾ, ਉਹ ਸਵੇਰੇ ਪੰਜ ਵਜੇ ਨਿਕਲ ਜਾਂਦੀਆਂ ਗੱਡੀਆਂ, ਤੇ ਬਾਕੀ ਗੱਡੀਆਂ ਜਿਹੜੀਆਂ ਸਾਢੇ ਸੱਤ ਤੋਂ ਸ਼ੁਰੂ ਹੋ ਜਾਂਦੀਆਂ, ਜਿਵੇਂ ਹੁਣ ਪੀਜੀਆਈ ਜਾਣਾ ਜਾਂ ਫਤਿਹਗੜ੍ਹ ਸਾਹਿਬ, ਰਾਜਪੁਰਾ, ਜਿਵੇਂ ਜਿਵੇਂ ਦੂਰ ਰੂਟ ਆ ਉਹ ਗੱਡੀਆਂ ਹੌਲੀ ਹੌਲੀ ਚੱਲੀ ਜਾਂਦੀਆਂ। ਦੋ ਗੱਡੀਆਂ ਚੱਲਦੀਆਂ ਇੱਥੋਂ, ਜਿਹੜੇ ਨੇੜੇ ਤੇੜੇ ਸਕੂਲ ਆ ਨਾ ਜੀ, ਉਹਨਾਂ ਬੱਚਿਆਂ ਨੂੰ ਮਿਲਦੇ ਤੁਹਾਨੂੰ, ਉਹ ਛੋਟੇ ਛੋਟੇ ਬੱਚੇ ਆ ਜੀ। ਉਹ ਅਸੀਂ ਸੇਵਾ ਸ਼ੁਰੂ ਕੀਤੀ ਸੀਗੀ ਅਠਾਰਾਂ ਦੇ ਵਿੱਚ ਤੇ ਆ ਵੀਹ ਦੇ ਵਿੱਚ, ਤੇ ਉਹ ਬੱਚੇ ਛੋਟੇ ਛੋਟੇ ਬੱਚੇ ਉਹਨਾਂ ਨੂੰ ਵਿਚਾਰਿਆਂ ਨੂੰ ਘਰੋਂ ਭੁੱਖੇ ਹੀ ਆਉਂਦੇ ਸੀਗੇ, ਜਿਹੜੇ ਸਰਕਾਰੀ ਸਕੂਲਾਂ ਦੇ ਆ, ਤੇ ਉਹਦੇ 'ਚ ਉਹ ਬੱਚਿਆਂ ਨੂੰ ਘਰੋਂ ਫਰੀ ਭੁੱਖੇ ਆਉਂਦੇ ਸੀਗੇ। ਉਹ ਯਾਜੂਦ ਉਹਨਾਂ ਦੇ ਰਹਿੰਦੇ, ਉਹਨਾਂ ਫਿਰ ਡਾਕਟਰ ਨੂੰ ਬੁਲਾਇਆ, ਉਹਨੇ ਮਨਾ ਕੀਤਾ, ਉਹ ਕਹਿੰਦਾ ਵੀ ਬੱਚਿਆਂ ਦਾ ਖਾਧਾ ਤਾਂ ਕੁਛ ਹੈ ਨਹੀਂ, ਭੁੱਖੇ ਆਉਂਦੇ ਆ। ਫਿਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਫਿਰ ਇੱਥੋਂ ਗੁਰੂ ਰਾਮਦਾਸ ਮਹਾਰਾਜ ਵੱਲੋਂ ਸੇਵਾ ਤੋਂ ਸ਼ੁਰੂ ਹੋਈ ਆ ਜੀ। ਕੁੱਲ ਸਾਡੇ ਕੋਲੇ ਸਾਰਾ ਸੌ ਕੁ ਬੰਦਾ ਕੰਮ ਕਰਦਾ ਜੀ, ਤੇ ਬਾਕੀ ਉੱਦਾਂ ਵੀ ਜਿਹੜੇ ਨਿਸ਼ਕਾਮ ਸੇਵਾ ਕਰਨ ਵਾਲੇ ਵੀ ਬਹੁਤ ਆਉਂਦੇ ਨੇ ਇੱਥੇ। ਕੋਈ ਬਿਜਲੀ ਬੋਰਡ ਤੋਂ ਰਿਟਾਇਰਮੈਂਟ ਆ, ਕੋਈ ਬੈਂਕ ਤੋਂ ਰਿਟਾਇਰਮੈਂਟ, ਉਹ ਆ ਕੇ ਤੇ ਗੰਢਾ ਪਿਆਜ਼ ਕੱਟਦੇ ਨੇ ਸਾਰਾ ਦਿਨ। ਸਾਰਿਆਂ ਦੇ ਮਤਲਬ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜੀ ਸੇਵਾ ਚੱਲ ਰਹੀ ਹੈ ਜੀ, ਤੇ ਹਰ ਕੋਈ ਆਪਣਾ ਹਿੱਸਾ ਪਾ ਰਿਹਾ ਜਿੰਨਾ ਵੀ ਜੋਗਾ, ਤਿਲ ਫੁੱਟ ਭੇਟਾ ਜੋ ਵੀ ਕਹਿੰਦੇ, ਇਹ ਭੇਟਾ ਦੇ ਨਾਲ ਤੇ ਭਾਵਨਾ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਨੇ। ਤੇ ਅਸੀਂ ਅਪੀਲ ਵੀ ਕਰਦੇ ਵੀ ਵੱਧ ਤੋਂ ਵੱਧ ਲੋਕ ਜਿਹੜੇ ਸਾਡੇ ਸੰਗਤਾਂ ਉਹ ਸਹਿਯੋਗ ਕਰਨ। ਅਸੀਂ ਆਉਣ ਵਾਲੇ ਸਮੇਂ ਦੇ ਸਕੂਲ ਦੀ ਵੀ ਤਿਆਰੀ ਚੱਲ ਰਹੀ ਹੈ, ਇੱਕ ਇੱਕ ਸਿਵਲ ਹਸਪੀਟਲ ਆਪਣੀ ਜਿਹੜਾ ਆਪਣਾ ਹਸਪੀਟਲ ਬਣਾਉਣਾ ਜੀ, ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਉਹਦੇ ਵਾਸਤੇ ਸੱਤ ਕਿੱਲੇ ਜ਼ਮੀਨ ਦੇ ਖਰੀਦੇ ਆ, ਤੇ ਉਹਦਾ ਵੀ ਉਹਦੇ ਤੇ ਵੀ ਪ੍ਰੋਜੈਕਟ ਚੱਲਿਆ ਵੀ ਸੰਗਤਾਂ ਦੀ ਸਹਿਯੋਗ ਦੀ ਬਹੁਤ ਲੋੜ ਹੈ ਜੀ। ਜੇ ਸਹੀ ਗੱਲ ਦੱਸ ਦੇਣਾ, ਇੱਥੇ ਕਹਿੰਦੇ ਆ ਗੁਰੂ ਗੁਰੂ ਦੀ ਗੱਲ ਜਦੋਂ ਆਉਂਦੀ ਆ ਨਾ ਜੀ, ਇੱਥੇ ਨਾ ਕੋਈ ਪ੍ਰਧਾਨ ਹੈ, ਨਾ ਕੋਈ ਬਾਬਾ ਤੇ ਨਾ ਕੁਝ ਨਹੀਂ ਹੈਗਾ, ਸਿਰਫ ਗੁਰੂ ਰਾਮਦਾਸ। ਮੈਂ ਕਿਤੇ ਵੀ ਕਿਤੇ ਨਾਂ ਨਹੀਂ ਲਿਖਿਆ ਮਿਲੂਗਾ ਤੁਹਾਨੂੰ, ਕਿਸੇ ਦਾ ਨਾਂ ਨਹੀਂ, ਇੱਕ ਬੰਦੇ ਦਾ ਨਾਂ ਵੀ ਹੈ ਨਹੀਂ। ਮੈਂ ਵੀ ਇੱਕ ਸੇਵਾਦਾਰ ਹੀ ਹਾਂ, ਠੀਕ ਹੈ ਜੀ, ਇੱਥੇ ਸਾਰੇ ਸੇਵਾਦਾਰ ਨੇ ਤੇ ਸੇਵਾਦਾਰ ਬਣ ਕੇ ਇੱਥੇ ਜੇ ਕਹਿੰਦੇ ਹੁੰਦੇ, ਜੇ ਅਫਸਰ ਬਣੋਗੇ ਨਾ ਤੁਸੀਂ, ਤੁਹਾਨੂੰ ਗੁਰੂ ਘਰ ਤੋਂ ਕੁਝ ਨਹੀਂ ਮਿਲਣਾ। ਜੇ ਤੁਸੀਂ ਰਹੋਗੇ ਚੌਂਕੀਦਾਰ ਬਣ ਕੇ ਤੇ ਫਿਰ ਮਹਾਰਾਜ ਕਿਸੇ ਚੀਜ਼ ਦਾ ਘਾਟਾ ਨਹੀਂ ਰੱਖਦਾ। ਮੈਂ ਕਿਹਾ ਜੀ ਕਿਤੇ ਵੀ ਨਾਂ ਦਿਖਾ ਦਿਓ, ਇਹ ਦੋ ਕਿੱਲੇ ਜ਼ਮੀਨ ਤੇ ਸੀ, ਇਹ ਘੱਟ ਤੋਂ ਘੱਟ ਕਰੋੜਾਂ ਦੀ ਜ਼ਮੀਨ ਆ ਇਹ। ਮੈਂ ਕਿਹਾ ਵੀ ਕਿਤੇ ਵੀ ਨਾਂ ਨਾ ਤੁਹਾਨੂੰ ਕਿਸੇ ਬੰਦੇ ਦਾ ਨਾਂ ਨਹੀਂ ਮਿਲਣਾ ਇੱਥੇ, ਨਾ ਹੀ ਕਿਤੇ ਨਾਂ ਲਿਆ ਜਾਂਦਾ। ਆਹ ਸਾਡਾ ਇੱਕ ਸਮਾਗਮ ਹੁੰਦਾ ਬਹੁਤ ਵੱਡਾ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਗੁਰਪੁਰਬ ਤੇ ਅਕਤੂਬਰ ਚ ਹੁੰਦਾ, ਅੱਸੀ ਹਜ਼ਾਰ ਬੰਦੇ ਦਾ ਇਕੱਠ ਸੀਗਾ ਪਿਛਲੇ ਸਾਲ ਅਕਤੂਬਰ ਚ। ਨਾ ਅਸੀਂ ਸਟੇਜ ਤੇ ਕਿਸੇ ਨੂੰ, ਅਸੀਂ ਸਿਰਫ ਸਾਡੇ ਰਾਗੀ ਚੜ੍ਹਦੇ ਨੇ, ਕਿਸੇ ਵੀ ਅਸੀਂ ਸਟੇਜ ਤੇ ਨਹੀਂ ਚੜ੍ਹਦੇ, ਅਸੀਂ ਆਪ ਵੀ ਨਹੀਂ ਚੜ੍ਹਦੇ। ਸਿਰਫ ਗੁਰੂ ਦੀ ਗੱਲ ਹੋਣੀ ਹੈ ਤੇ ਗੁਰਬਾਣੀ ਦੀ ਗੱਲ ਹੋਣੀ ਹੈ। ਮਤਲਬ ਇਸ ਚੀਜ਼ ਨੂੰ ਇਸੇ ਤਰ੍ਹਾਂ ਰੱਖਿਆ ਵੀ ਇਸ ਚੀਜ਼ ਤੋਂ ਅਸੀਂ ਬਾਹਰ ਰੱਖਣਾ ਜੀ। ਕੋਈ ਇੱਥੇ ਕਮੇਟੀ ਨਹੀਂ ਬਣਨੀ। ਜਦੋਂ ਕਮੇਟੀ ਬਣ ਜੇ, ਕੋਈ ਕਹਿੰਦਾ ਛੋਲਿਆਂ ਦੀ ਦਾਲ ਬਣਾ ਲਓ, ਕੋਈ ਕਹਿੰਦਾ ਮੂੰਗੀ ਦੀ ਦਾਲ ਬਣਾ ਲਓ। ਇਸ ਕਰਕੇ ਗੁਰੂ ਦੇ ਨਾਂ ਤੇ ਰੱਖਿਆ ਤੇ ਕੋਈ ਕਰਾਂਤੂ ਪਰੰਤੂ ਨਹੀਂ, ਜੋ ਚੱਲ ਰਿਹਾ ਗੁਰੂ ਦੇ ਨਾਂ ਦੇ ਹੇਠਾਂ ਚੱਲ ਰਿਹਾ ਜੀ ਸਾਰਾ ਕੁਝ।